ਪੁਲਿਸ ਤੋਂ ਅਸੀਂ ਆਸ ਰੱਖਦੇ ਹਾਂ, ਪੁਲਿਸ ਤਾਂ ਆਪ ਚੋਰ ਹੈ।
ਸੁਜਾਤਾ ਚਾਵਲਾ ਦੀ ਗੱਲ ਕਰਦੇ ਹੋਗੇ, ਫਿਰ ਸੁਜਾਤਾ ਚਾਵਲਾ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ। ਕਸੂਰ ਤਾਂ ਇਹਦੇ ਵਿੱਚ ਤੁਸੀਂ ਪੱਪੂ ਪੰਕਜ ਦਾ ਕਹਿ ਰਹੇ ਹੋ ਨਾ, ਫਿਰ ਤੁਸੀਂ ਸੁਜਾਤਾ ਚਾਵਲਾ ਨੂੰ ਵਿੱਚ ਕਿਉਂ ਲੈ ਰਹੇ?
ਉਹਦੇ ਵਿੱਚ ਚੱਕਰ ਇਹ ਹੈ ਜੀ ਕਿ ਮੰਨ ਲਓ ਜਿਸ ਦਿਨ ਧਰਨਾ ਚੁਕਾਇਆ, ਸਭ ਤੋਂ ਪਹਿਲਾਂ ਕਸੂਰਵਾਰ ਆਈਜੀ ਮਨਜੀਤ ਸਿੱਧੂ, ਜਿਹਨੇ ਆਰਡਰ ਕੀਤੇ ਕਿ ਅੱਜ ਧਰਨਾ ਚੱਕ। ਨਾਨਕ ਸਿੰਘ ਐਸਐਸਪੀ, ਉਹਦਾ ਵੀ ਕਸੂਰ ਹੈ। ਤੀਜਾ ਹੈਗਾ ਡੀਸੀ। ਡੀਸੀ ਦੇ ਆਰਡਰ ਤੋਂ ਬਿਨਾ ਨਾਭੇ ਦੀ ਸੁਜਾਤਾ ਚਾਵਲਾ ਨੇ ਟਰੈਕਟਰ ਕਿਵੇਂ ਭੇਜਤੇ?
ਦਰਸ਼ਕੋ, ਤੁਸੀਂ ਜੁੜੋ ਨਾਭਾ ਬਾਣੀ ਨਾਲ, ਮੈਂ ਗੁਰਸੇਵ ਸਿੰਘ ਕੋਟ। ਆਪਣੇ ਨਾਲ ਜਥੇਬੰਦੀ ਦੇ ਕੁਝ ਆਗੂ ਨੇ ਜੋ ਪੱਪੂ ਪੰਕਜ ਦੇ ਖਿਲਾਫ ਐਸਡੀਐਮ ਦਫ਼ਤਰ ਨਾਭਾ ਦੇ ਵਿੱਚ ਪ੍ਰੋਟੈਸਟ ਕਰ ਰਹੇ ਨੇਗੇ। ਆਓ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਪ੍ਰਧਾਨ ਜੀ, ਇਹ ਜਿਹੜਾ ਪ੍ਰੋਟੈਸਟ ਕਰ ਰਹੇ ਹੋ ਪੱਪੂ ਪੰਕਜ ਦੇ ਖਿਲਾਫ, ਕਿਉਂ ਕਰ ਰਹੇ ਹੋ? ਮਤਲਬ
ਸਰਕਾਰ ਦੇ ਖਿਲਾਫ ਕਰ ਰਹੇ ਹਾਂ। ਪੰਜਾਬ ਦੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿਸਾਨਾਂ ਦਾ ਧਰਨਾ ਚੁਕਾਇਆ ਸੀ, ਚੁਕਾਉਣ ਤੋਂ ਬਾਅਦ ਜਿਹੜੀਆਂ ਟਰਾਲੀਆਂ ਨੇ ਉਹ ਨਾਭੇ ਪਹੁੰਚੀਆਂ। ਨਾਭੇ ਉਹ ਪ੍ਰਧਾਨ ਆ ਜਿਹੜੀ ਸੁਜਾਤਾ ਚਾਵਲਾ, ਉਹਦੇ ਘਰ ਵਾਲੇ ਦੀ ਵਰਕਸ਼ਾਪ ਦੇ ਵਿੱਚੋਂ ਟਾਇਰ ਔਰ ਸਮਾਨ ਬਰਾਮਦ ਹੋਇਆ। ਔਰ ਹੁਣ ਅਸੀਂ ਅੱਗੇ ਇਹ ਕਹਿੰਦੇ ਆ ਕਿ ਜਿਹੜਾ ਉਹ ਸਮਾਨ ਹੈ ਉਹ ਬਾਕੀ ਦਾ, ਕਿਉਂਕਿ ਇਹਦਾ ਟਾਇਰ ਔਰ ਕੁਛ ਸਮਾਨ ਮਿਲਿਆ, ਬਾਕੀ ਸਮਾਨ ਤੇ ਟਰਾਲੀਆਂ ਵੀ ਮਿਲਣੀਆਂ ਚਾਹੀਦੀਆਂ।
ਭਾਜੀ, ਜਿਵੇਂ ਤੁਸੀਂ ਕਹਿ ਰਹੇ ਹੋਗੇ, ਤੁਸੀਂ ਸੁਜਾਤਾ ਚਾਵਲਾ ਦੀ ਗੱਲ ਕਰਦੇ ਹੋਗੇ, ਫਿਰ ਸੁਜਾਤਾ ਚਾਵਲਾ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ। ਕਸੂਰ ਤਾਂ ਇਹਦੇ ਵਿੱਚ ਤੁਸੀਂ ਪੱਪੂ ਪੰਕਜ ਦਾ ਕਹਿ ਰਹੇ ਹੋ ਨਾ, ਫਿਰ ਤੁਸੀਂ ਸੁਜਾਤਾ ਚਾਵਲਾ ਨੂੰ ਵਿੱਚ ਕਿਉਂ ਲੈ ਰਹੇ ਹੋ?
ਉਹਦੇ ਵਿੱਚ ਚੱਕਰ ਇਹ ਹੈ ਜੀ ਕਿ ਮੰਨ ਲਓ ਜਿਸ ਦਿਨ ਧਰਨਾ ਚੁਕਾਇਆ, ਸਭ ਤੋਂ ਪਹਿਲਾਂ ਕਸੂਰਵਾਰ ਆਈਜੀ ਮਨਜੀਤ ਸਿੱਧੂ, ਜਿਹਨੇ ਆਰਡਰ ਕੀਤੇ ਕਿ ਅੱਜ ਧਰਨਾ ਚੱਕਿਆ ਜਾਣਾ। ਉਸ ਤੋਂ ਬਾਅਦ ਨਾਨਕ ਸਿੰਘ ਐਸਐਸਪੀ, ਉਹਦਾ ਵੀ ਕਸੂਰ ਹੈ, ਉਹਨਾਂ ਨੇ ਆਰਡਰ ਕੀਤੇ। ਤੀਜਾ ਹੈਗਾ ਡੀਸੀ। ਡੀਸੀ ਦੇ ਆਰਡਰ ਤੋਂ ਬਿਨਾ ਨਾਭੇ ਦੀ ਸੁਜਾਤਾ ਚਾਵਲਾ ਨੇ ਟਰੈਕਟਰ ਕਿਵੇਂ ਭੇਜਤੇ? ਇਹ ਤਾਂ ਤੁਸੀਂ ਮੰਨਦੇ ਹੋ ਨਾ।
ਹਾਂ,
ਜਿਹੜੀ ਪ੍ਰਧਾਨ ਹੈ ਉਹਦੀ ਮਿਊਨਿਸਪੈਲਿਟੀ ਦੀ, ਪ੍ਰਧਾਨ ਨੂੰ ਆਰਡਰ ਆਇਆ, ਪ੍ਰਧਾਨ ਨੇ ਟਰੈਕਟਰ ਭੇਜੇ। ਕਹਾ ਔਕਾਤ ਪ੍ਰਧਾਨ ਦੀ ਇਹ ਹੈ, ਮਿਊਨਿਸਪੈਲਿਟੀ ਦਾ ਪ੍ਰਧਾਨ ਹੋਵੇ, ਟਾਇਰ ਚੋਰੀ ਕਰੇ, ਟਰਾਲੀਆਂ ਚੋਰੀ ਕਰੇ। ਜੇ ਲੈ ਕੇ ਆਈ ਤੀ ਮਿਊਨਿਸਪੈਲਿਟੀ, ਟਰਾਲੀਆਂ ਖੜਾਉਂਦੇ, ਕਿਸਾਨਾਂ ਨੂੰ ਦਿੰਦੇ। ਇਹ ਕੱਲੀਆਂ ਟਰਾਲੀ ਚੋਰੀਆਂ ਨਹੀਂ ਹੈਗੀਆਂ, ਕੌਲੀਆਂ, ਚਮਚੇ, ਦਰੀਆਂ ਵੀ ਨੇ, ਗੈਸ ਸਿਲੰਡਰ ਵੀ ਹੈ, ਕੂਲਰ ਵੀ ਹੈ। ਔਰ ਬੇੜਾ ਗਰਕ ਇਹਨਾਂ ਸਰਕਾਰਾਂ ਦਾ ਹੋ ਗਿਆ ਕਿ ਇੰਨੇ ਭੁੱਖੇ ਲੋਕ ਅਸੀਂ ਸਰਕਾਰ 'ਚ ਲਿਆਂਦੇ, ਉਹਨਾਂ ਨੇ ਤਾਂ ਕੌਲੀਆਂ ਤੱਕ ਨਹੀਂ ਛੋਟੇ ਛੱਡੇ।
ਤੁਸੀਂ ਇਹ ਗੱਲ ਕਿਵੇਂ ਕਹਿ ਸਕਦੇ ਹੋ ਵੀ ਪੱਪੂ ਪੰਕਜ ਨੇ ਚੋਰੀ ਕੀਤੀ ਹੈਗੀ? ਤੁਹਾਡੇ ਕੋਲ ਕੋਈ ਸਬੂਤ ਹੈ ਇਸ ਚੀਜ਼ ਦਾ?
ਇਸ ਚੀਜ਼ ਦੇ ਟਾਇਰ ਸਬੂਤ ਨੇ, ਧਰਨਾ ਲਾ ਕੇ ਉਹਦੇ ਘਰੋਂ ਬਰਾਮਦ ਕੀਤੇ ਨੇ, ਉਹਦੀ ਦੁਕਾਨ ਤੋਂ ਬਰਾਮਦ ਕੀਤੇ ਨੇ। ਅਸੀਂ ਤਾਂ ਦੇਖੋ ਆ ਪੁਲਿਸ ਨੇ ਬਰਾਮਦਗੀ ਕਰਨੀ ਹੈ ਨਾ ਅੱਗੇ। ਪੁਲਿਸ ਤੋਂ ਅਸੀਂ ਆਸ ਰੱਖਦੇ ਹਾਂ, ਪੁਲਿਸ ਤਾਂ ਆਪ ਚੋਰ ਹੈ, ਕਿਉਂਕਿ ਉਹਦੇ ਕੋਲੇ ਕੋਈ ਨਾ ਕੋਈ ਅੰਦਰੂਨੀ ਜਿਹੜੇ ਨੇ ਆਏ ਹੋਏ ਨੇ ਨਾ ਆਰਡਰ, ਚਾਹੇ ਉਹ ਮੂੰਹ ਜ਼ਬਾਨੀ ਹੋਣੇ ਜਾਂ ਲਿਖਤੀ ਹੋਵੇ, ਫਿਰ ਤਾਂ ਡੀਸੀ ਬਾਜੂ।
ਕਿਉਂਕਿ ਲਿਖਤੀ ਤਾਂ ਉਹ ਹੈ ਨਹੀਂ ਔਰ ਫਸਣਗੇ ਇਹ ਸਾਰੇ। ਹੁਣ ਅਸਲ 'ਚ ਚੋਰਾਂ ਤੋਂ ਅਸੀਂ ਇਨਕੁਆਇਰੀ ਕਰਾਉਣੀ ਹੈ ਕਿ ਟਾਇਰ ਤਾਂ ਮਿਲ ਗਏ, ਇਹਦੀ ਬਾਡੀ ਕਿੱਥੇ ਹੈ? ਪੁਲਿਸ ਚੋਰਾਂ ਨਾਲ ਮਿਲੀ ਹੋਈ ਹੈ।
ਫਿਰ ਪੱਪੂ ਪੰਕਜ ਦਾ ਤਾਂ ਇਹ ਵੀ ਕਹਿਣਾ ਹੈਗਾ ਕਿ ਟਾਇਰ ਨੇ ਜਾਂ ਕੁਝ ਸਮਾਨ ਹੈਗਾ, ਜੈਕ ਵਗੈਰਾ, ਉਹ ਤਾਂ ਮੇਰੀ ਕੰਧ ਦੀ ਦੀਵਾਰ ਉੱਪਰ ਦੀ ਕਿਸੇ ਨੇ ਸੁੱਟ ਕੇ ਮੈਨੂੰ ਇੱਕ ਸਾਜ਼ਿਸ਼ ਦੇ ਵਿੱਚ ਜਿਹੜਾ ਫਸਾਇਆ ਜਾ ਰਿਹਾ ਕਿ ਜਿਹੜੇ ਕਿਸਾਨ ਨੇ ਮੇਰੇ ਖਿਲਾਫ ਉਹ ਜਿਹੜਾ ਪ੍ਰੋਟੈਸਟ ਕਰ ਰਹੇ ਨੇ, ਇਹ ਜਿਹੜਾ ਕੀ ਗਲਤ ਆ?
ਦੇਖੋ,
ਤੁਸੀਂ ਇਹਦੇ ਬਾਰੇ
ਨਹੀਂ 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 ਨਹੀਂ, ਟਰਾਲੀ ਤੁਰੀ ਸੁਜਾਤਾ ਚਾਵਲਾ ਦੇ ਕਹਿਣ ਤੋਂ ਹੈ। ਜਿਹੜੇ ਟਰੈਕਟਰ ਗਏ, ਸੁਜਾਤਾ ਚਾਵਲਾ ਨੇ ਟਰੈਕਟਰ ਭੇਜੇ ਨੇ, ਭੇਜੇ ਨੇ ਕਿ ਨਹੀਂ? ਫਿਰ ਉਹਨੇ ਟਰਾਲੀਆਂ ਮਿਊਨਿਸਪੈਲਿਟੀ ਕਿਉਂ ਨਹੀਂ ਲਾਈਆਂ? ਉਹਨੇ ਆਪਣੇ ਘਰੇ ਕਿਉਂ ਲਗਾਇਆ ਜੀ? ਉਹਨੇ ਉਹ ਬਾੜਾਂ ਕਿਉਂ ਵੇਚੀਆਂ ਉਹਨਾਂ ਦੀਆਂ? ਜੇ ਉਹ ਸਹੀ ਆ, ਉਹ ਖੜਾਉਂਦੇ ਟਰਾਲੀ ਕਿ ਸਾਨੂੰ ਸਰਕਾਰ ਦਾ ਹੁਕਮ ਦੇ ਤਾਂ ਲਿਆ ਕੇ ਖੜਾਤੀ। ਇਹਦੇ ਚ ਦੇਵਮਾਨ ਨੂੰ ਕੀ ਪਤਾ ਨਹੀਂ, ਉਹਨੂੰ ਵੀ ਪਤਾ।
ਤੁਸੀਂ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਉਹਨਾਂ ਦੇ ਹਲਕੇ ਦੇ ਵਿੱਚ ਐਡੀ ਵੱਡੀ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ ਗਿਆਗਾ ਤੇ ਸੁਜਾਤਾ ਚਾਵਲਾ ਉਹਨਾਂ ਦੇ ਜਿਹੜੇ ਨਜ਼ਦੀਕੀ ਨੇ, ਪੱਪੂ ਪੰਕਜ ਉਹਨਾਂ ਦੇ ਨਜ਼ਦੀਕੀ ਨੇ, ਕੀ ਦੇਵਮਾਨ ਜੀ ਨੇ ਤੁਹਾਡੀ ਕੋਈ ਗੱਲ ਸੁਣੀ?
ਨਹੀਂ, ਦੇਵਮਾਨ ਕਹਿ ਰਿਹਾ ਕਿ ਮੈਂ ਕਿਸਾਨਾਂ ਦੇ ਹੱਕ 'ਚ ਖੜਾ। ਕਿਉਂ ਕਹਿ ਰਿਹਾ ਉਹ? ਕਿਉਂਕਿ ਕਿਸਾਨਾਂ ਨੇ ਜਿਤਾਇਆ ਸੀ ਉਹ। ਪਰ ਜਦੋਂ ਸੁਜਾਤਾ ਚਾਵਲਾ ਨੂੰ ਪਤਾ ਹੈ ਨਾ, ਐਮਐਲਏ ਨੂੰ ਪਤਾ ਨਹੀਂ, ਐਸਐਸਪੀ ਨੂੰ ਪਤਾ ਹੈ, ਐਮਐਲਏ ਨੂੰ ਪਤਾ ਨਹੀਂ, ਸਾਰਾ ਕੁਝ ਪਤਾ ਹੈ ਔਰ ਮਿਲੀ ਭੁਗਤ ਨਾਲ ਹੋਇਆ। ਉਹਨੂੰ ਮੁੱਖ ਮੰਤਰੀ ਨੂੰ ਕੀ ਪਤਾ ਨਹੀਂ? ਮੁੱਖ ਮੰਤਰੀ ਨੂੰ ਵੀ ਪਤਾ ਸੀ ਕਿ ਟਰਾਲੀਆਂ ਕਿੱਥੋਂ ਕਿੱਥੋਂ ਚੱਕਣੀਆਂ ਨੇ, ਕਿੱਥੇ ਕਿੱਥੇ ਭੇਜਣੀਆਂ।
ਤੁਸੀਂ ਸਰਕਾਰ ਨੂੰ ਕਹਿਣਾ ਕੀ ਚਾਹੁੰਦੇ ਹੋ?
ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਤੂੰ ਚੋਰਾਂ ਦੀ ਸਰਕਾਰ ਹੈ, ਚੋਰ ਹੈ, ਤੂੰ ਇਮਾਨਦਾਰੀ ਨਾਲ ਨਹੀਂ ਕਰ ਸਕਦੀ।
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੋਕ ਆਮ ਆਦਮੀ ਪਾਰਟੀ ਦੇ ਪਿੱਛੇ ਝੰਡੇ ਚੱਕ ਕੇ ਤੁਰਦੇ ਨੇ ਆਪਣੇ ਪਿੰਡਾਂ ਦੇ ਵਿੱਚੋਂ ਵੀ ਤੇ ਨਾਲ ਹੀ ਉਹ ਕਿਸਾਨ ਜਥੇਬੰਦੀਆਂ ਨਾਲ ਜੁੜੇ ਹੋਏ ਨੇਗੇ? ਉਹ ਦੋਗਲਾਪਨਾ ਕੀ ਆ ਉਹਨਾਂ?
ਉਹ ਪਤਾ ਹੈ ਉਹ ਪਤਾ ਹੈ ਕੀ ਹੈ ਜੀ, ਦੇਖੋ 20% ਲੋਕ ਐਸੇ ਨੇ, ਪਹਿਲਾਂ 20 ਤੇ ਹੁਣ ਤਾਂ ਵੱਧ ਗਏ, ਕਿਉਂਕਿ ਲਾਲਚ ਵੱਧ ਗਿਆ ਲੋਕਾਂ ਦਾ। ਉਹ ਪਾਰਟੀ ਪੂਰਟੀ ਨਾਲ ਕਿਸੇ ਨਾਲ ਨਹੀਂ, ਉਹ ਤਾਂ ਇਹ ਦੇਖਦੇ ਨੇ ਮੈਨੂੰ ਮਿਲਦਾ ਕੀ ਹੈ। ਬਹੁਤੀਆਂ ਪਾਰਟੀਆਂ ਦੇ ਵਿੱਚ ਜਿਹੜੇ ਝੰਡੇ ਚੱਕ ਪਿੰਡਾਂ ਵਾਲੇ ਹੈਗੇ, ਕਿਸਾਨਾਂ ਨੂੰ ਮਾੜਾ ਕਿਉਂ ਕਹਿੰਦੇ ਨੇ? ਇਸੇ ਕਰਕੇ ਕਹਿੰਦੇ ਨੇ, ਉਧਰੋਂ ਗਲ ਚ ਪੱਲੂ ਪਾ ਕੇ ਜਾਂਦੇ ਨੇ, ਉੱਥੋਂ ਦਾਰੂ, ਜਿਹੜਾ ਐਮਐਲਏ ਖੜੂ ਦਾਰੂ ਵੀ ਪਿੰਡ 'ਚ ਵੰਡੂ, ਭੁੱਕੀ ਵੀ ਵੰਡੂ, ਪੈਸਾ ਵੀ ਵੰਡੂ, ਉੱਥੋਂ ਉਹਨੂੰ ਮਿਲਣਾ। ਹੁਣ ਕਿਸਾਨ ਜਥੇਬੰਦੀਆਂ ਕੋਲ ਕੀ ਹੈ? ਅਸੀਂ ਤਾਂ ਇਹਨਾਂ ਲੋਕਾਂ ਨੂੰ ਕਹਿੰਦੇ ਆ ਕਿ ਉੱਠ ਕੇ ਖੜੇ ਹੋ ਜਾਓ, ਇਹਨਾਂ ਦਾ ਜਿਉਣਾ ਦੁੱਭਰ ਕਰ ਦਿਓ ਤਾਂ ਕਿ ਤੁਹਾਡੇ ਤੇ ਵਿਸ਼ਵਾਸ ਕਰਨਾ ਖੜਨ। ਇਹ ਤਾਂ ਪਿੰਡ ਚੋਂ ਇਕੱਠਾ ਕਰਕੇ ਲੰਗਰ ਲਾਉਣਗੇ, ਪਿੰਡਾਂ ਵਾਲਿਆਂ ਨੇ ਲੰਗਰ ਲਾਉਣਾ, ਫਿਰ ਕਿਸਾਨਾਂ ਨੂੰ ਮਾੜਾ ਕਹਿਣਗੇ ਉਹ। ਕੋਈ ਅਕਾਲੀ ਦੁੱਧ ਧੋਤਾ ਨਹੀਂ, ਕੋਈ ਕਾਂਗਰਸੀ ਦੁੱਧ ਧੋਤਾ ਨਹੀਂ, ਕੋਈ ਆਮ ਆਦਮੀ ਵਾਲਾ ਨਹੀਂ। ਜਿੰਨਾ ਚਿਰ ਤੁਸੀਂ ਸਿਆਣੇ ਹੋ ਕੇ ਵਧੀਆ ਬੰਦੇ ਨੂੰ ਅੱਗੇ ਨਹੀਂ ਲੈ ਕੇ ਆਉਂਦੇ, ਜਿਹਨੂੰ ਮਰਜ਼ੀ ਮੁੱਖ ਮੰਤਰੀ ਬਣਾ ਦਿਓ, ਜਿਹਨੂੰ ਮਰਜ਼ੀ ਪ੍ਰਧਾਨ ਮੰਤਰੀ ਬਣਾ ਦਿਓ, ਚੋਰਾਂ ਨਾਲ ਕੁੱਤੀ ਰਲੀ ਹੋਈ ਆ, ਚੋਰ ਨਹੀਂ ਸਾਰੇ।
ਤੁਸੀਂ ਦੇਖ ਰਹੇ ਸੀ ਨਾਭਾ ਬਾਣੀ, ਮੈਂ ਹਾਂ ਗੁਰਸੇਵ ਸਿੰਘ ਕੋਟ, ਧੰਨਵਾਦ।